嗯。 ਦੇ ਪਦਾਉਤੀ ਜੀ ਸਹਾਈ ਵਰ ਸ੍ਰੀ ਪਦਾਉਤੀ ਜੀ ਦੇ ਪਾਤਸ਼ਾਹੇ ਦਸਵੇਂ ਪਰਿਥੰ ਪਦਾਉਤੀ ਸਮਰਕਾਇ ਗੁਰੂ ਨਾਨਕ ਦੇਵ ਜੀ ਆਏ ਨਿਰੰਗਨ ਕੁਰਤੇ ਅਮਰਦਾਸ RAM ਦਾਸ ਐ ਹੁਣੇ ਸਹਾਈ ਵਰ ਜਨ ਭਰ ਦੋ ਬੰਨਣਾ ਸਿਮਰਉ ਸ੍ਰੀ ਹਰ ਗਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਜਿਸ ਬਿਠੇ ਸਤਿਗੁਰੁ ਜਾਈ ਤੇ ਬਹਤਨ ਸਿਮਰਿ ਆਇ ਕਾਰਨੋਂ ਨਿਤ ਆਵੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਾਰ ਕੇ ਬਹਲ ਜੀ ਪੰਜਾਬ ਦੇ ਯਾਰਿਆਂ ਚੋਹਾਰ ਸਾਹਿਬ ਜਾਪਿਆਂ ਚਾਲੀਆਂ ਮੁਕਤਿਆਂ ਫਾਟੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਵਿਹਾਹੇ ਦੇਸ ਕੇ ਅਣਗਿਠ ਪੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸੇਗਾਂ ਸੰਗਰੀਆਂ ਨੇ ਧਾਰ ਬਹਿ ਜੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲੋਹਾਈਆਂ ਚਰਕੜੀਆਂ ਤੇ ਚੜੇ ਆ ਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸਿਵਾਲੇ ਕੁਰਬਾਨੀਆਂ ਕੀਤਿਆ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸਵਾਸ ਨਾਮ ਲੈ ਬਾਹੀ ਤੇਨਾਂ ਦੀ ਕਮਾਈ ਦਾ ਧਿਆਨ ਧਾਰ ਕੇ ਖਾਲਸਾ ਜੀ ਬਨ ਰੇ ਜੰਗ ਤਖਤਾਂ ਸਰਬਤ ਗੁਰਦਵਾਰਾਂ ਦਾ ਧਰਨ ਧਾਰ ਕੇ ਬਲ ਜੀ ਹਾਰੇ ਗੁਰੂ ਅਰੇਤਮੇ ਸਵਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹੀ ਗੁਰੂ ਹਾਰੇ ਗੁਰੂ ਵਾਹ ਦੇ ਕੋ ਚਿਤ ਆਵੇ ਚਿਤ ਅਮਨ ਕਸਤ ਕਾ ਸਰਬਸ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਹਰ ਤਨ ਰਚੀ ਆ ਰਿਆਇ ਤੇ ਦੇ ਪਦ ਅਵਰਤ ਕੀ ਪੈਜ ਪੰਥ ਕੀ ਜੇਤ ਸ੍ਰੀ ਸਾਹਿਬ ਜੀ ਸਹਾਈ ਕਾਲ ਸਜੀ ਕੇ ਬੋਲ ਬਾਲੇ ਬੋਲ ਜੇ ਸਿਕਰਮ ਸ ਕੀ ਦਾਨ ਕੇ ਇਸ ਦਾਨ ਗੈ ਦਾਨ ਵਿਵੇਕ ਦਾਨ ਵਿ ਸਹਾ ਦਾਨ ਪਰ ਉਸਾਂ ਦਾਨ ਦਾਨ ਆਸਤਨ ਧਾਮ ਦਾਨ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੋਗੋ ਜੋਗਿਆ ਅਕਾਲ ਧਰਮ ਕਾ ਜੈਕਾਰ ਭੋਲ ਜੀ ਵਾਹੇ ਸਖਾਂ ਦਾ ਮਾਨਣੀ ਮਾਤੀ ਉੱਚੀ ਮਾਤ ਪਾਤ ਦਾ ਰਾਖਾ ਭਵਾਹਿ ਕਰੋ ਏ ਅਕਾਲ ਪ੍ਰਖਿਆ ਆਪਣੇ ਪੰਥ ਦੇ ਸਦਾ ਸਾਹਜ ਦਾ ਕਾਰ ਜਿਓ ਸ੍ਰੀ ਲੜਕਾਨਾ ਸਾਹਿਬ ਤੇ ਹੋਰ ਗੁਰਦੁਆਰਿਆਂ ਵਰਤਾਂ ਮੰਦੇ ਜਨਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਕੋਈ ਦਰਸ਼ਨ ਦੀ ਦਾਰੇ ਦੇ ਸੇਵਾ ਸੰਭਾਲ ਤਾ ਦਾਨ ਖਾਲਸਾ ਜੀ ਨੂੰ ਬਖਸ਼ੋ اے ਬਿਮਾਰੀਆਂ ਦੇ ਬਾਨੇ ਨਤਾਣੀਆਂ ਦੇ ਤਾਨ ਨੇਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਹਾਜ਼ਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਤ ਸਦਕਾ ਚਾਰ ਬਹਿਰ ਰੈਣ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪੈਰ ਦਿਨ ਆਪ ਜੀ ਬਾਣੀ ਅੰਦਰ ਸੁਖ ਅਨੰਦ ਨਾਲ ਪ੍ਰਤੀਤ ਕਰਵਾਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਸ ਸੇ ਜਿਦੇ ਪਾਵਨ ਪੀਤਰਾਸਾਰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਸੁੰਦਰ ਸਿਧਾਸ਼ਣ ਸਜਾਰੇਗਾ ਜਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਸੇ ਹੋਏ ਪਾਵਨ ਹੁਕਮਨਾਮੇ ਵਸੇ ਨੇ ਹਾਲ ਕਰੋ ਸਰਵਤ ਸੰਗਤੀਆਂ ਹਾਜ਼ਰੀਆਂ ਦਿਨ ਭਰ ਪੇਟਾਂ ਨਾਲ ਤੇ ਪਰਮਾਨੰਨ ਕਰਨੀਆਂ ਸਤੁਰ ਜੀਓ ਕਰੋ ਕਿਰਪਾ ਅਜਾ ਪਾਵਨ ਸਰੂਪ ਸੋਖ ਆਸਨ ਆਸਾਨਾ ਤੋਂ ਪ੍ਰਕਾਸ਼ ਆਸਾਨਾ ਤੱਕ ਲੈ ਜਾਤੀ ਆ ਗਿਆ ਦਰਸੋ ਜੀ ਅਰਸੇ ਜੀਵਾਗ ਤਾਂ ਤੇ ਆਂਗ ਸੰਗ ਸਹਾਇ ਹੋਣ ਸੇ ਗਿਆਲੇ ਮੇਰੇ ਜਿਨਾ ਮਲੇ ਆਂਦਰਾ ਨਾਮ ਚੇਤਿਆ ਵੇ ਨਾਨਕ ਨਾਮ ਦੀ ਕਮਾਏ ਹੈ ਭਾਈ ਸੁਖਮੰਦਰ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ